1000 ਰੁਪਈਆ ਉਹਦੇ ਬੰਨੀ ਰਹਿੰਦਾ, ਕੁਲਵੰਤ ਬੰਨੀ।
ਸਤਿ ਸ਼੍ਰੀ ਅਕਾਲ ਜੀ।
ਆ ਵੀ ਸੁਖਜਿੰਦਰ।
ਠੀਕ ਹੈ ਜੀ, ਵਧੀਆ।
ਹੋਰ ਠੀਕ ਹੈ?
ਵਧੀਆ, ਚੜ੍ਹਦੀ ਕਲਾ ਜੀ।
ਹੋਰ?
ਵਧੀਆ ਜੀ। ਉਹ ਆਏ ਸੀਗੇ, ਥੋੜਾ ਜਿਹਾ ਮਾਇਆ ਦਾ ਸੀਗਾ।
ਹਾਂ।
ਮਾਇਆ ਦੀ ਲੋੜ ਜੀ ਸੀ, ਬੀਜ ਬੂਜ ਲੈਣਾ।
ਉਹ ਸੁਖਜਿੰਦਰਾ, ਤੇਰੇ ਬਣੀ ਤਾਂ ਪਹਿਲਾਂ ਹੀ ਵਿਆਜ ਬਥੇਰਾ ਟੁੱਟਦਾ।
ਉਹ ਯਾਰ ਵਿਆਜ ਤਾਂ ਟੁੱਟ ਗਿਆ, ਐਂ ਆ ਹੁਣ ਝੋਨਾ ਵੀ ਘੱਟ ਨਿਕਲਿਆ ਲਾਲਾ ਜੀ, ਗਾਹਾਂ ਕਣਕ ਦਾ ਜੇ ਚੰਗਾ ਬੀਜ ਬੂ ਬੀਜ ਲਈਏ, ਚਾਰ ਮਣ ਦਾਣੇ ਹੋ ਜਾਣਗੇ।
ਮੈਂ ਤੇਰੀ ਗੱਲ ਸਮਝਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਮੈਂ ਕੋਈ ਨਿਆਣਾ ਨਹੀਂ ਹੈਗਾ। ਗੱਲ ਇਹ ਵੀ ਹੈ ਨਾ, ਤੂੰ ਪੁਰਾਣਾ ਬੀਜ ਬੀਜ ਲੈ, ਜ਼ਰੂਰੀ ਹੈ?
ਪੁਰਾਣੇ ਦਾ ਝਾੜ ਝੂੜ ਜਿਹਾ ਨਹੀਂ ਹੁੰਦਾ ਜੀ, ਝਾੜ ਘੱਟ।
ਤੂੰ ਐਂ ਦੇਖ, ਤੂੰ ਪਹਿਲਾਂ ਕਿੰਨਾ ਤੇਰੇ ਬੰਨੀ ਵਿਆਜ ਹੁਣ ਟੁੱਟਦਾ ਤੇਰੇ ਬੰਨੀ।
ਵਿਆਜ ਤਾਂ ਉਹ ਤਾਂ ਮੈਂ ਮੰਨਦਾ ਤੁਹਾਡੇ ਨਾਲ, ਪਰ ਐਂ ਆ ਵੀ ਜੇ ਹੁਣ ਕਣਕ ਦਾ ਬੀਜ ਵਧੀਆ ਬੀਜ ਲਈਏ, ਤਸੱਲੀ ਬਖਸ਼, ਤਾਂ ਚਾਰ ਮਣ ਦਾਣੇ ਹੋ ਜਾਣਗੇ ਤੇ ਮਾੜਾ ਮੋਟਾ ਕੁਛ ਮੁੜਦਾ ਹੋ ਜੂ।
ਹਾਂ।
ਮੈਂ ਤਾਂ ਐਂ।
ਇੰਦਰ, ਗੱਲ ਇਹ ਹੈ, ਤੂੰ ਘਰੋਂ ਹੀ ਬੀਜ ਲੈ, ਜ਼ਰੂਰੀ ਹੈ ਇੰਨਾ ਖਰਚਾ ਕਰਨਾ?
ਸਤਿ ਸ਼੍ਰੀ ਅਕਾਲ ਸੇਠ ਜੀ।
ਕਈ
ਉਹ ਕੀ ਹਾਲ ਆ ਬੁਸਰਾ?
ਹੋਰ ਜੀ, ਕਿਵੇਂ ਹੋ?
ਹੋਰ ਠੀਕ ਹੈ?
ਹਾਂ, ਵਧੀਆ, ਵਧੀਆ।
ਵਧੀਆ ਚਿੱਟੇ ਚੁੱਟੇ ਪਾਈ ਬੈਠਾ ਲੱਗਦਾ, ਝਾੜ ਪੂਰਾ ਵਧੀਆ ਨਿਕਲਿਆ ਲੱਗਦਾ ਨਾ।
ਬਸ ਠੀਕ ਹੀ ਹੈ, ਤੁਹਾਨੂੰ ਪਤਾ ਹੈ ਕਿ ਡਾਊਨ ਹੀ ਹੈ ਝਾੜ ਤਾਂ।
ਅੱਛਾ, ਠੀਕ ਹੈ, ਠੀਕ ਹੈ।
ਉਹ ਮੈਂ ਵੀ ਉਹ ਮੈਂ ਵੀ ਲਖਵੀਰ ਸੇਠ ਜੀ ਨੂੰ ਇਹੀ ਕਹਿੰਦਾ ਸੀ ਵੀ ਕਣਕ ਦਾ ਬੀਜ ਲੈ ਲਈਏ ਨਵਾਂ, ਚਾਰ ਮਣ ਦਾਣੇ ਵੱਧ ਹੋ ਜਾਣਗੇ।
ਕੀ ਗੱਲਾਂ ਕਰੀ ਜਾਂਦੇ ਹੋ? ਹਾਂ, ਉਹ ਤਾਂ ਜ਼ਰੂਰੀ ਹੈ।
ਤੈਨੂੰ ਪਤਾ ਕਬੀਲਦਾਰੀ ਆ, ਮੁੜਦਾ ਸੁੜਦਾ ਹੋ ਜੂ ਕੁਛ।
ਦੂਸਰਾ ਗੱਲ ਐ ਆ, ਵਿਆਜ ਤਾਂ ਪਤੰਦਰ ਦਾ ਪਹਿਲਾਂ ਟੁੱਟੀ ਜਾਂਦਾ।
ਚਲੋ ਉਹ ਤਾਂ ਕੋਈ ਨਹੀਂ।
ਪੈਸੇ ਹੁਣ ਹੋਰ ਮੰਗਦਾ। ਮੈਂ ਤੈਨੂੰ ਇਹੀ ਰਾਏ ਦਿੰਦਾ ਭਰਾਵਾ, ਜਿਹੜਾ ਬੀਜ ਘਰੇ ਪਿਆ ਉਹੀ ਬੀਜ ਲਾ, ਜ਼ਰੂਰੀ ਐ?
ਸੇਠ, ਘਰ ਵਾਲਾ ਵੀ ਉਹ ਝਾੜ ਜਿਹਾ ਦਿੰਦਾ ਨਹੀਂ ਯਾਰ ਸਮਾਰ ਕੇ, ਕਈ ਵਾਰ ਹੈ ਨਹੀਂ ਪਤਾ ਨਾ ਹੀ ਹਰਾ ਹੋਵੇ।
ਤੇ ਫਿਰ ਇਹਨੂੰ ਵਿਸ਼ਵਾਸ ਦੱਸ ਪਹਿਲਾਂ, ਤੇ ਇਹਨੂੰ ਪੱਕਾ ਹੀ ਪਤਾ ਵੀ ਬੀਜ ਵਧੀਆ ਹੋਊਗਾ?
ਤਸੱਲੀ ਵਾਲੇ ਬੰਦੇ ਹੈਗੇ ਆਪਣੇ।
ਹੈਗੇ ਆ।
ਮੈਂ ਲੈਣਾ ਜ਼ਿੰਮੇਵਾਰੀ ਯਾਰ।
ਕਿੱਥੇ?
ਰਾਮਪੁਰੇ ਪਿੰਡ ਆ।
ਲੈ।
ਹਾਂ।
ਪੱਕੀ ਗੱਲ ਆ?
ਭਰਪੂਰ ਸੀਡ ਵਾਲੇ ਜਾਣਦਾ ਨਹੀਂ ਤੂੰ?
ਹਾਂ, ਹਾਂ, ਹਾਂ।
ਲਖਵੀਰ ਵਰਗੇ ਬਾਈ।
ਹਾਂ।
ਹਾਂ, ਉਹ ਦੰਦੇ, ਤਸੱਲੀ ਆ ਉਹਨਾਂ ਦੇ ਪੂਰੀ ਆਪਾਂ ਨੂੰ।
ਅੱਛਾ।
ਹਾਂ, ਮਾਨ ਕਾਹਲੀ ਨਾ ਆ ਜਾਓ।
ਅੱਛਾ। ਉਹ ਤਾਂ ਬਾਹਲੀ ਚੱਕੀ ਜੇ ਜਾਂਦੇ ਆ ਵੀ।
ਕਿਉਂ, ਤੂੰ ਕਿਵੇਂ ਪਤਾ?
ਉਹ ਮੈਂ ਬੀਜ ਲੈਣ ਆਇਆ ਬਾਈਆਂ ਤੋਂ ਯਾਰ।
ਅੱਛਾ।
ਹਾਂ।
ਕਿਵੇਂ ਯਾਰ, ਇਹ ਤਾਂ ਲਾਈਨ ਲੱਗੀ ਪਈ ਆ।
ਤੇ ਲਾਈਨ ਬਾਈ, ਬੀਜ ਤਸੱਲੀ ਵਾਲਾ ਮਿਲਦਾ ਇੱਥੇ।
ਅੱਛਾ।
ਹਾਂ।
ਤੂੰ ਇੱਥੇ ਵੀ ਜਾਣਾ ਹੁੰਦਾ?
ਮੈਨੂੰ ਤੀਜਾ ਸਾਲ ਆ।
ਤੇਰੇ ਝਾੜ ਝੂੜ ਜਾ ਚੰਗਾ। ਤੀਜਾ ਸਾਲ?
ਹਾਂ।
ਅੱਛਾ।
ਇੱਥੋਂ ਬੀਜ ਲੈ ਜਾਂਦੇ।
ਪਿਆ ਸਟਾਕ ਪਿਆ ਗਾ?
ਥੋੜਾ ਹੀ ਆ, ਜਮਾ ਲਿਮਟਿਡ ਹੀ ਆ ਬਸ।
ਅੱਛਾ।
ਚੱਲ ਆ ਜਾ।
ਬੀਜ ਲੈਣਾ?
ਹਾਂ, ਬੀਜ।
ਜਮਾ ਤਸੱਲੀ ਆ, ਮਾਨਤਾ ਪ੍ਰਾਪਤ ਆ, ਲੈ ਲੈ ਬਾਈ। ਜਮਾ ਤਸੱਲੀ ਆ, ਫੁੱਲ।
ਚੱਕ ਲਾ ਅੱਖਾਂ ਮੀਚ ਕੇ।
ਜਮਾ ਫੁੱਲ ਤਸੱਲੀ ਆ।
ਆ ਜਾ।
ਸਤਿ ਸ਼੍ਰੀ ਅਕਾਲ।
ਯਾਰ, ਆਪਣੇ ਬੰਦਾ ਲਿਆਂਦਾ ਹੈ, ਬੀਜ ਦਿਓ ਇਹਨੂੰ ਤਸੱਲੀ ਵਾਲਾ।
ਅੱਛਾ, ਹਾਂ ਨਾ, ਸਾਰੇ ਬੀਜ ਆਪਣੇ ਕੋਲ ਤਸੱਲੀ ਵਾਲੇ।
ਹਾਂ, ਉਹ ਤਾਂ ਮੈਂ ਦੱਸਤਾ, ਸਮਝਾਤਾ ਸਾਰਾ।
ਸਾਰੇ ਸਰਟੀਫਾਈਡ
ਬਾਈ, ਪਹਿਲਾਂ ਯਾਰ ਤੈਨੂੰ ਪਤਾ ਝੋਨੇ ਨੇ ਮਾਰ ਪਾਤੀ।
ਹਾਂਜੀ।
ਤੇ ਹੁਣ ਮੈਂ ਇਹਨੇ ਬਾਈ ਨੇ ਉੱਥੇ ਤਸੱਲੀ ਲੈ ਲਈ ਸੇਠ ਕੋਲ।
ਹਾਂਜੀ, ਹਾਂਜੀ।
ਤੁਹਾਡੇ ਕੋਲ ਆਏ ਸੀਗੇ, ਕਿਹੜੇ ਕਿਹੜੇ ਬੀਜ ਆ?
ਬੀਜ ਆਪਣੇ ਕੋਲੇ ਬਈ ਆ ਦੇਖੋ ਸੈਂਪਲ, ਪਹਿਲਾਂ ਤਾਂ ਗ੍ਰੇਡਿੰਗ ਵਧੀਆ ਕੀਤੀ ਹੋਈ ਹੈ। ਸੋ ਸਾਨੂੰ ਵੀ ਦੱਸਿਓ ਜੇ ਕੋਈ ਤੁਹਾਨੂੰ ਇਹਦੇ 'ਚ ਕੋਈ ਕਮੀ ਲੱਗੇ ਤਾਂ। ਬੀਜ ਆਪਣੇ ਕੋਲੇ 372, ਤੇ 187, ਤੇ 371 ਜੀ, 222 ਤੇ 826, ਇਹ ਹੈਗੇ ਨੇ ਜੀ।
ਠੀਕ ਹੈ, ਸਾਰੇ ਹੀ ਆ ਮੰਨ ਲਓ।
ਹਾਂਜੀ, ਹਾਂ।
ਅੱਛਾ।
872 ਵੀ ਹੈਗਾ ਜੀ।
ਬਾਈ, ਤਸੱਲੀ ਆ ਪੂਰੀ ਯਾਰ?
ਤਸੱਲੀ ਜੀ। ਆਹ ਦੇਖੋ ਜੀ, ਟੈਗ ਲੱਗੇ ਹੋਏ ਸਰਟੀਫਾਈਡ।
ਅੱਛਾ, ਮਾਨਤਾ ਪ੍ਰਾਪਤ ਆ।
ਮਾਨਤਾ ਪ੍ਰਾਪਤ ਹੈ ਜੀ, ਹਾਂ ਜੀ। ਇਹ ਸਾਰਾ ਅਸੀਂ ਬਸ ਪੈਕਿੰਗ ਕਰੀ ਜਾਂਦੇ ਹਾਂ ਜੀ ਆਹ। ਬਸ।
ਕਿੰਨਾ ਕੁ ਪਿਆ ਬਾਈ ਵੀ?
ਵੀ ਬਸ ਬਾਈ ਲਿਮਟਿਡ ਸਟਾਕ ਰਹਿ ਗਿਆ, ਥੋੜੇ ਥੋੜੇ ਗੱਟੇ ਰਹਿ ਗਏ ਹੁਣ ਸਾਰਿਆਂ ਦੇ।
ਵੀ ਚੱਕ ਲਈਏ ਦਬਾ ਦਬ, ਹਨਾ ਲਖਵੀਰ? ਫਿਰ ਤਾਂ ਕਿਤੇ ਇਧਰੋਂ ਵੀ ਨਾ ਰਹਿ ਜੀਏ, ਹੁਣ ਤਾਂ ਲਾਲਾ ਮਸਾਂ ਬਣਾਇਆ ਤੈਨੂੰ ਪਤਾ।
ਹਾਂ।
ਹਨਾ?
ਆਹ ਦੇਖੋ ਤੁਸੀਂ।
ਲਾਲੇ ਨੇ ਵੀ ਮਸਾਂ
ਖੋਲ ਕੇ ਆਹ ਦੇਖੋ ਜੀ, ਹੱਥ ਤੇ ਪਾ ਕੇ ਦੇਖੋ।
ਲਖਵੀਰ, ਆਹ ਛੋਲਿਆਂ ਦੇ ਦਾਣਿਆਂ ਵਰਗੇ ਆ ਲੈ।
ਹਾਂ, ਜਮਾਂ।
ਹੈਂ? ਆਪਣੇ ਤਾਂ ਇਹੋ ਜਿਹੀ ਕਣਕ ਹੁੰਦੀ ਨਹੀਂ ਯਾਰ।
ਨਹੀਂ ਹੁੰਦੀ।
ਹੈਂ?
ਤਾਂ ਹੀ ਤਾਂ ਮੈਂ ਲਾਲਾ ਜੀ ਨੂੰ ਕਿਹਾ।
ਆਹ ਗ੍ਰੇਡਿੰਗ ਮਸ਼ੀਨਾਂ
ਲਾਈਆਂ। ਝਾੜ ਚ ਮਾਰੇ ਜਾਂਦੇ ਆ ਯਾਰ। ਝੋਨੇ ਨੇ ਵੀ ਮਾਰਤੇ ਤੇ ਜੇ ਕਣਕ ਦਾ ਕਿਤੇ ਮਾੜਾ ਬੀਜ ਲੈਂਦੇ ਆਪਾਂ, ਫਿਰ ਕਣਕ ਵੀ ਮਾਰ ਦਿੰਦੀ।
ਨਹੀਂ, ਸਹੀ ਹੈ।
ਹੈਂ, ਲਾਲਾ ਪਹਿਲਾਂ ਹੀ ਉਹ ਕਰੀ
ਅਸੀਂ ਯੂਨੀਵਰਸਿਟੀਆਂ ਤੋਂ ਲੈ ਕੇ ਜੀ ਆਪਦੇ ਖੇਤ ਦੇ ਵਿੱਚ ਬੀਜ ਕੇ ਫਿਰ ਤਿਆਰ ਕਰਦੇ ਹਾਂ ਜੀ।
ਅੱਛਾ ਜੀ। ਤੁਸੀਂ ਬਿਜਾਈ ਵੀ ਆਪ ਹੀ ਕਰਦੇ ਹੋ ਜੀ?
ਆਪ ਵੀ ਖੇਤੀ ਨਹੀਂ ਨਹੀਂ, ਖੇਤੀ ਕਰਦੇ ਹਾਂ ਜੀ।
ਅਸੀਂ ਤਾਂ ਕਿਹਾ ਕਿਤੇ ਖਰੀਦ ਕੇ ਵੀ। ਅੱਛਾ।
ਮੈਂ ਕੁਛ ਆਪਦੀ ਜ਼ਮੀਨ 'ਚ ਬੀਜਦਾ ਤੇ ਦੋ ਤਿੰਨ ਮੇਰੇ ਮਿੱਤਰ ਹੈ, ਉਹਨਾਂ ਦੀ ਜ਼ਮੀਨ 'ਚ ਵੀ ਜਾਣਾ ਮੈਂ।
ਠੀਕ ਹੈ।
ਜਿੱਦਾਂ ਮਤਲਬ ਕਿ ਜਿਹੜੇ ਮੇਰੇ ਨੇੜੇ ਨੇੜੇ ਰੇਖ ਦੇਖ 'ਚ ਹੋ ਜੇ ਕੰਮ।
ਫਿਰ ਉਹਨੂੰ ਤੁਸੀਂ ਮਤਲਬ ਕਿ ਆਪ ਦੇਖ ਕੇ ਉਹ
ਆਪ ਕਰਦੇ ਜੀ, ਰੋਗਿੰਗ ਵਗੈਰਾ ਕਰਾ ਕੇ, ਬੀਜ ਦੀ ਛਾਂਟੀ ਵਗੈਰਾ ਕਰਾ ਕੇ, ਫਿਰ ਸਾਡੇ ਆਹ ਮਸ਼ੀਨਾਂ ਲਾਈਆਂ ਹੋਈਆਂ ਜੀ, ਗ੍ਰੇਡਿੰਗ ਮਸ਼ੀਨਾਂ।
ਅੱਛਾ।
ਇਹਨਾਂ ਰਾਹੀਂ ਅਸੀਂ ਇਹਨੂੰ ਸਾਫ਼ ਸਫਾਈ ਕਰਦੇ ਹਾਂ।
ਕੋਈ ਲਖਵੀਰ, ਸੋਹਣਾ ਕੰਮ ਆ।
ਪੂਰਾ ਵਧੀਆ ਕੰਮ।
ਆਹ ਸਾਰਾ ਦੇਖ ਆਪ ਹੀ ਕਰਦੇ ਆ ਬਾਈ ਯਾਰ ਕੀ ਆ ਮਸ਼ੀਨਾਂ ਮਸ਼ੂਨਾਂ ਤੋਂ।
ਤਾਂ ਹੀ ਤਾਂ ਆਪਾਂ ਤਸੱਲੀ ਲਈ
ਤਾਂ ਹੀ ਤੇਰੇ ਬਾਈ ਪੈਲੀ, ਤੇਰੇ ਤਾਂ ਹੀ ਪੈਲੀ ਚੰਗੀ ਹੁੰਦੀ ਆ। ਮੈਂ ਬਹੁਤ ਕਈ ਸਾਲਾਂ ਦਾ ਦੇਖਦਾ ਸੀਗਾ।
ਸਾਰੇ ਗੱਟਿਆਂ ਤੇ ਸਰਟੀਫਾਈਡ ਟੈਗਿੰਗ ਲੱਗਿਆ ਹੋਇਆ ਜੀ। ਪੂਰਾ ਬਿੱਲ ਵੀ ਦੇਵਾਂਗੇ ਜੀ।
ਹਾਂ, ਬਸ ਸਾਰਾ ਕੁਝ ਲੱਗਿਆ ਹੋਇਆ ਜੀ, ਸਰਟੀਫਾਈਡ ਸੀਡ ਸਾਰਾ ਲੱਗਿਆ ਹੋਇਆ।
ਬੇਝਿਜਕ ਹੋ ਕੇ ਬੀਜ ਲੈ ਕੋਈ ਵੀ ਭਰਾ ਯਾਰ।
ਲੈ ਵੀ ਬਾਈ, ਜੇ ਕਿਸੇ ਨੂੰ ਲੋੜ ਆ ਬੀਜ ਦੀ ਤਾਂ ਭਰਪੂਰ ਸੀਡਜ਼ ਰਾਮਪੁਰਾ ਫੂਲ ਤੋਂ ਜਦੋਂ ਆਪਾਂ ਪਿੱਥੋਂ ਨੂੰ ਜਾਂਦੇ ਆ ਤਾਂ ਉੱਥੇ ਪਹੁੰਚਦੇ ਹੋ। ਜਿਵੇਂ ਬਾਈ ਲਖਵੀਰ ਨੇ ਆਪਾਂ ਨੂੰ ਦੱਸਿਆ, ਤਾਂ ਆਪਣਾ ਫਰਜ਼ ਆ ਦੂਜੇ ਕਿਸਾਨਾਂ ਨੂੰ ਵੀ ਦੱਸ ਦਈਏ ਵੀ ਬੀਜ ਦੀ ਲੋੜ ਆ। ਬਾਈ ਆਪ ਖੇਤੀ ਕਰਦੇ ਨੇ ਤੇ ਆਪ ਹੀ ਬੀਜ ਤਿਆਰ ਕਰਦੇ ਨੇ। ਇਹਨਾਂ ਤੋਂ ਆ ਕੇ ਤੁਸੀਂ ਚੁੱਪ ਕਰਕੇ ਬੀਜ ਖਰੀਦ ਲਓ। ਸਰਟੀਫਾਈਡ ਬੀਜ ਹੈ, ਮਾਨਤਾ ਪ੍ਰਾਪਤ ਹੈ। ਕਿਸੇ ਘਬਰਾਉਣ ਦੀ ਲੋੜ ਨਹੀਂ ਵੀ ਕੋਈ ਸਾਡੇ ਨਾਲ ਇਹ ਹੇਰਾਫੇਰੀ ਨਾ ਹੋ ਜੇ। ਸਰਟੀਫਾਈਡ ਕੰਮ ਆ। ਸਾਹਮਣੇ ਸਾਰਾ ਤੁਹਾਡੇ ਸਟਾਕ ਪਿਆ ਗਿਆ, ਸਟਾਕ ਥੋੜਾ ਪਰ ਲੈ ਜਾਓ, 2-4 ਦਿਨਾਂ ਦੇ ਵਿੱਚ ਬਸ ਚੱਕ ਲਓ ਜੀ।